ਮਾਰੂ ਮਹਲਾ ਪਹਿਲਾ। ਦਰਸ਼ਨ ਪਾਵਾਂ ਜੇ ਤੁਧ ਭਾਵਾਂ, ਪਾਏ ਭਗਤ ਸਾਚੇ ਗੁਣ ਗਾਵਾਂ। ਤੁਧ ਭਾਣੇ ਤੂੰ ਭਾਵੈ ਕਰਤੇ, ਆਪੇ ਰਸਨ ਰਸਾਇਂਦਾ। ਸੋਹਨ ਭਗਤ ਪ੍ਰਭੂ ਦਰਬਾਰੇ, ਮੁਕਤ ਭੈ ਹਰ ਦਾਸ ਤੁਮਾਰੇ। ਆਪ ਗਵਾਏ ਤੇਰਾ ਰੰਗ ਰਾਤੇ, ਅਨੰਦਿਨ ਨਾਮ ਧਿਆਇਂਦਾ। ਈਸ਼ਰ ਬ੍ਰਹਮਾ ਦੇਵੀ ਦੇਵਾ, ਇੰਦਰ ਤਪੇ ਮੁਨ ਤੇਰੀ ਸੇਵਾ। ਜਤੀ ਸਤੀ ਕੇਤੇ ਬਨਵਾਸੀ, ਅੰਤ ਨ ਕੋਈ ਪਾਏਂਦਾ। ਵਿਣ ਜਾਣਾਏ ਕੋਇ ਨ ਜਾਣੈ, ਜੋ ਕਿਛ ਕਰੇ ਸੋ ਆਪਣ ਭਾਣੈ। ਲੱਖ ਚੌਰਾਸੀ ਜੀ ਉਪਾਏ, ਭਾਣੇ ਸਾਹ ਲਵਾਏਂਦਾ। ਜੋ ਤਿਸ ਭਾਵੈ ਸੋ ਨਿਹਚੋ ਹੋਵੈ, ਮਨਮੁਖ ਆਪ ਗਣਾਏ ਰੋਵੈ। ਨਾਮੋ ਭੁੱਲਾ ਠੌਰ ਨ ਪਾਏ, ਆਏ ਜਾਏ ਦੁਖ ਪਾਏਂਦਾ। ਨਿਰਮਲ ਕਾਇਆ ਊਜਲ ਹੰਸਾ, ਤਿਸ ਵਿੱਚ ਨਾਮ ਨਿਰੰਜਨ ਅੰਸਾ। ਸਗਲੇ ਦੂਖ ਅੰਮ੍ਰਿਤ ਕਰ ਪੀਵੈ, ਬਹੁੜ ਦੂਖ ਨਾ ਪਾਏਂਦਾ। ਬਹੁ ਸਾਧੋਂ ਦੂਖ ਪ੍ਰਾਪਤ ਹੋਵੈ, ਭੋਗੋਂ ਰੋਗ ਸੋ ਅੰਤ ਵਗੋਵੈ। ਹਰਖੋਂ ਸੋਗ ਨ ਮਿਟਈ ਕਬਹੂ, ਵਿਣ ਭਾਣੇ ਫਰਮਾਏ ਦਾ। ਗਿਆਨ ਵਿਹੂਣੀ ਭਵੈ ਸਬਾਈ, ਸਾਚਾ ਰਵ ਰਹਿਆ ਲਿਵ ਲਾਈ। ਨਿਰਭਉ ਸ਼ਬਦ Guru ਸਚ ਜਾਤਾ, ਜੋਤੀ ਜੋਤ ਮਿਲਾਏਂਦਾ। ਅਟਲ ਅਡੋਲ ਅਤੋਲ ਮੁਰਾਰੇ, ਖਿਨ ਮੈਂ ਢਾਏ ਫੇਰ ਉਸਾਰੇ। ਰੂਪ ਨਾ ਰੇਖਿਆ ਮਿਤ ਨਹੀਂ ਕੀਮਤ, ਸ਼ਬਦ ਭੇਦ ਪਤਿਆਏਂਦਾ। ਹਮ ਦਾਸਨ ਕੇ ਦਾਸ ਪਿਆਰੇ, ਸਾਧਿਕ ਸਾਚ ਭਲੇ ਵਿਚਾਰੇ। ਮੰਨੇ ਨਾਉ ਸੋਈ ਜਿਣ ਜਾਸੀ, ਆਪੇ ਸਾਚ ਦ੍ਰਿੜਾਏਂਦਾ। ਪੱਲੇ ਸਾਚ ਸੱਚੇ ਸਚਿਆਰਾ, ਸਾਚੇ ਪਾਵੈ ਸ਼ਬਦ ਪਿਆਰਾ। ਤ੍ਰਿਭਵਨ ਸਾਚ ਕਲਾ ਧਰ ਥਾਪੀ, ਸਾਚੇ ਹੀ ਪਤਿਆਏਂਦਾ। ਵੱਡਾ ਵੱਡਾ ਆਖੈ ਸਭ ਕੋਈ, ਗੁਰ ਬਿਨ ਸੋਝੀ ਕਿਨੈ ਨ ਹੋਈ, ਸਾਚ ਮਿਲੈ ਸੋ ਸਾਚੇ ਭਾਏ। ਨਾ ਵਿਛੁੜ ਦੁਖ ਪਾਏਂਦਾ, ਧੁਰੋਂ ਵਿਛੁੰਨੇ ਤਾਈ ਰੁੰਨੇ। ਮਰ ਮਰ ਜਨਮੈ ਮੋਹਲਤ ਪੁੰਨੇ, ਜਿਸ ਬਖਸ਼ੇ ਤਿਸ ਦੇ ਵਡਿਆਈ। ਮੇਲ ਨ ਪਛੋਤਾਏਂਦਾ। ਆਪੇ ਕਰਤਾ ਆਪੇ ਭੁਗਤਾ, ਆਪੇ ਤ੍ਰਿਪਤਾ ਆਪੇ ਮੁਕਤਾ। ਆਪੇ ਮੁਕਤ ਦਾਨ ਮੁਕਤੀ ਸਰ, ਮਮਤਾ ਮੋਹ ਚੁਕਾਏਂਦਾ। ਦਾਨਾ ਕੈ ਸਿਰ ਦਾਨ ਵਿਚਾਰਾ, ਕਰਨ ਕਾਰਨ ਸਮਰੱਥ ਅਪਾਰਾ। ਕਰ ਕਰ ਵੇਖੈ ਕੀਤਾ ਆਪਣਾ, ਕਰਨੀ ਕਾਰ ਕਰਾਏਂਦਾ। ਸੇ ਗੁਣ ਗਾਵੈ ਸਾਚੇ ਭਾਵੈ, ਤੁਝ ਤੇ ਉਪਜੈ ਤੁਝ ਮਾਹੇ ਸਮਾਵੈ। ਨਾਨਕ ਸਾਚ ਕਹੈ ਬੇਨੰਤੀ, ਮਿਲ ਸਾਚੇ ਸੁਖ ਪਾਏਂਦਾ। ਮਾਰੂ ਮਹਿਲਾ ਪਹਿਲਾ। ਅਰਬਦ ਨਿਰਬਦ ਧੁੰਦੂਕਾਰਾ, ਤਰਨ ਗਗਨਾ ਹੁਕਮ ਅਪਾਰਾ। ਨਾ ਦਿਨ ਰੈਨ ਨਾ ਚੰਦ ਨਾ ਸੂਰਜ, ਸੁਨ ਸਮਾਧ ਲਗਾਏਂਦਾ। ਖਾਣੀ ਨਾ ਬਾਣੀ ਪੌਣ ਨਾ ਪਾਣੀ, ਓਪਤ ਖਪਤ ਨਾ ਆਵਣ ਜਾਣੀ। ਖੰਡ ਪਤਾਲ ਸਪਤ ਨਹੀਂ ਸਾਗਰ, ਨਦੀ ਨਾ ਨੀਰ ਵਹਾਏਂਦਾ। ਨਾ ਤਦ ਸੁਰਗ ਮੱਛ ਪੈ ਆਲਾ, ਦੋਜ਼ਖ ਭਿਸ਼ਤ ਨਹੀਂ ਖੈ ਕਾਲਾ। ਨਰਕ ਸੁਰਗ ਨਹੀਂ ਜੰਮਣ ਮਰਣਾ, ਨਾ ਕੋ ਆਏ ਨ ਜਾਏਂਦਾ। ਬ੍ਰਹਮਾ ਵਿਸ਼ਨ ਮਹੇਸ਼ ਨਾ ਕੋਈ, ਅਵਰ ਨ ਦੀਸੈ ਏਕੋ ਸੋਈ। ਨਾਰ ਪੁਰਖ ਨਹੀਂ ਜਾਤ ਨਾ ਜਨਮਾ, ਨਾ ਕੋ ਦੁਖ ਸੁਖ ਪਾਏਂਦਾ। ਨਾ ਤਦ ਜਤੀ ਸਤੀ ਬਨਵਾਸੀ, ਨਾ ਤਦ ਸਿੱਧ ਸਾਧਿਕ ਸੁਖ ਵਾਸੀ। ਜੋਗੀ ਜੰਗਮ ਪੇਖ ਨਾ ਕੋਈ, ਨਾ ਕੋ ਨਾਥ ਕਹਾਏਂਦਾ। ਜਪ ਤਪ ਸੰਜਮ ਨਾ ਬ੍ਰਤ ਪੂਜਾ, ਨਾ ਕੋ ਆਖ ਵਖਾਣੈ ਦੂਜਾ। ਆਪੇ ਆਪ ਉਪਾਏ ਵਿਗਸੈ, ਆਪੇ ਕੀਮਤ ਪਾਏਂਦਾ। ਨਾ ਸੁਚ ਸੰਜਮ ਤੁਲਸੀ ਮਾਲਾ, ਗੋਪੀ ਕਾਨ ਨ ਗਊ ਗੋਆਲਾ। ਤੰਤ ਮੰਤ ਪਾਖੰਡ ਨਾ ਕੋਈ, ਨਾ ਕੋ ਵੰਸ ਵਜਾਏਂਦਾ। ਕਰਮ ਧਰਮ ਨਹੀਂ ਮਾਇਆ ਮਾਖੀ, ਜਾਤ ਜਨਮ ਨਹੀਂ ਦੀਸੈ ਆਖੀ।
ਮਮਤਾ ਜਾਲ ਕਾਲ ਨਹੀਂ ਮਾਥੈ, ਨਾ ਕੋ ਕਿਸੈ ਧਿਆਇਂਦਾ। ਨਿੰਦ ਬਿੰਦ ਨਹੀਂ ਜੀਉ ਨ ਜਿੰਦੋ, ਨਾ ਤਦ ਗੋਰਖ ਨਾ ਮਾਸ਼ਿੰਦੋ। ਨਾ ਤਦ ਗਿਆਨ ਧਿਆਨ ਕੁਲ ਓਪਤ, ਨਾ ਕੋ ਗਣਤ ਗਣਾਇਂਦਾ। ਵਰਨ ਭੇਖ ਨਹੀਂ ਬ੍ਰਹਮਣ ਖੱਤਰੀ, ਦਿਓ ਨਾ ਦਿਉਰਾ ਗਊ ਗਾਇਤਰੀ। ਹੋਮ ਜਗ ਨਹੀਂ ਤੀਰਥ ਨਾਵਣ, ਨਾ ਕੋ ਪੂਜਾ ਲਾਇਂਦਾ। ਨਾ ਕੋ ਮੁੱਲਾ ਨਾ ਕੋ ਕਾਜ਼ੀ, ਨਾ ਕੋ ਸ਼ੇਖ ਮਸ਼ਾਇਕ ਹਾਜੀ। ਰਈਅਤ ਰਾਉ ਨ ਹਉਮੈ ਦੁਨੀਆ, ਨਾ ਕੋ ਕਹਿਣ ਕਹਾਇਂਦਾ। ਪਾਉ ਨ ਭਗਤੀ ਨਾ ਸ਼ਿਵ ਸ਼ਕਤੀ, ਸਾਜਨ ਮੀਤ ਬਿੰਦ ਨਹੀਂ ਰਕਤੀ। ਆਪੇ ਸ਼ਾਹ ਆਪੇ ਵਣਜਾਰਾ, ਸਾਚੇ ਇਹੋ ਪਾਇਂਦਾ। ਵੇਦ ਕਤੇਬ ਨ ਸਿਮਰਤ ਸ਼ਾਸਤ, ਪਾਠ ਪੁਰਾਣ ਉਦੈ ਨਹੀਂ ਆਸਤ। ਕਹਿਤਾ ਬਕਤਾ ਆਪ ਅਗੋਚਰ, ਆਪੇ ਅਲਖ ਲਖਾਇਂਦਾ। ਜਾਂ ਤਿਸ ਭਾਣਾ ਤਾਂ ਜਗਤ ਉਪਾਇਆ, ਬਾਝ ਕਲਾ ਆਡਾਣ ਰਹਾਇਆ। ਬ੍ਰਹਮਾ ਵਿਸ਼ਨ ਮਹੇਸ਼ ਉਪਾਏ, ਮਾਇਆ ਮੋਹ ਵਧਾਇਂਦਾ। ਵਿਰਲੇ ਕੋ ਗੁਰ ਸ਼ਬਦ ਸੁਣਾਇਆ, ਕਰ ਕਰ ਦੇਖੈ ਹੁਕਮ ਸਬਾਇਆ। ਖੰਡ ਬ੍ਰਹਮੰਡ ਪਾਤਾਲ ਅਰੰਭੇ, ਗੁਪਤੋਂ ਪ੍ਰਗਟਿਆਇਂਦਾ। ਤਾ ਕਾ ਅੰਤ ਨਾ ਜਾਣੈ ਕੋਈ, ਪੂਰੇ ਗੁਰ ਤੇ ਸੋਝੀ ਹੋਈ। ਨਾਨਕ ਸਾਚ ਰਤੇ ਬਿਸਮਾਦੀ, ਬਿਸਮ ਭੈ ਗੁਣ ਗਾਇਂਦਾ। ਮਾਰੂ ਮਹਿਲਾ ਪਹਿਲਾ। ਆਪੇ ਆਪ ਉਪਾਏ ਨਿਰਾਲਾ, ਸਾਚਾ ਥਾਨ ਕੀਓ ਦਇਆਲਾ। ਪੌਣ ਪਾਣੀ ਅਗਨੀ ਕਾ ਬੰਧਨ, ਕਾਇਆ ਕੋਟ ਰਚਾਇਂਦਾ। ਨੌ ਘਰ ਥਾਪੇ ਥਾਪਣ ਹਾਰੈ, ਦਸਵੇਂ ਵਾਸਾ ਲਖ ਅਪਾਰੈ। ਸਾਇਰ ਸਪਤ ਭਰੇ ਜਲ ਨਿਰਮਲ, ਗੁਰਮੁਖ ਮੈਲ ਨ ਲਾਇਂਦਾ। ਰਬ ਸਸ ਦੀਪਕ ਜੋਤ ਸਬਾਈ, ਆਪੇ ਕਰ ਵੇਖੈ ਵਡਿਆਈ। ਜੋਤ ਸਰੂਪ ਸਦਾ ਸੁਖ ਦਾਤਾ, ਸੱਚੇ ਸ਼ੋਭਾ ਪਾਇਂਦਾ। ਗੜ ਮੈਂ ਹਾਟ ਪਟਣ ਵਾਪਾਰਾ, ਪੂਰੈ ਤੋਲ ਤੋਲੈ ਵਣਜਾਰਾ। ਆਪੇ ਰਤਨ ਵਸਾਹੇ ਲੇਵੈ, ਆਪੇ ਕੀਮਤ ਪਾਇਂਦਾ। ਕੀਮਤ ਪਾਈ ਪਾਵਣ ਹਾਰੈ, ਵੇਪਰਵਾਹ ਪੂਰੇ ਭੰਡਾਰੈ।
ਸਰਬ ਕਲਾ ਲੇ ਆਪੇ ਰਹਿਆ, ਗੁਰਮੁਖ ਕਿਸੈ ਬੁਝਾਏਂਦਾ। ਨਦਰ ਕਰੇ ਪੂਰਾ ਗੁਰ ਭੇਟੈ, ਜਮ ਜੰਦਾਰ ਨ ਮਾਰੈ ਫੇਟੈ। ਜਿਉ ਜਲ ਅੰਤਰ ਕਮਲ ਬਿਗਾਸੀ, ਆਪੇ ਬਿਗਸ ਧਿਆਏਂਦਾ। ਆਪੇ ਵਰਖੈ ਅੰਮ੍ਰਿਤ ਧਾਰਾ, ਰਤਨ ਜਵੇਹਰ ਲਾਲ ਅਪਾਰਾ। ਸਤਿਗੁਰ ਮਿਲੈ ਤਾਂ ਪੂਰਾ ਪਾਈਐ, ਪ੍ਰੇਮ ਪਦਾਰਥ ਪਾਏਂਦਾ। ਪ੍ਰੇਮ ਪਦਾਰਥ ਲਹੈ ਅਮੋਲੋ, ਕਭੀ ਨ ਘਾਟਸ ਪੂਰਾ ਤੋਲੋ। ਸੱਚੇ ਕਾ ਵਾਪਾਰੀ ਹੋਵੈ, ਸੱਚੋ ਸੌਦਾ ਪਾਏਂਦਾ। ਸੱਚਾ ਸੌਦਾ ਵਿਰਲਾ ਕੋ ਪਾਏ, ਪੂਰਾ ਸਤਿਗੁਰ ਮਿਲੈ ਮਿਲਾਏ। ਗੁਰਮੁਖ ਹੋਏ ਸੋ ਹੁਕਮ ਪਛਾਣੈ, ਮਾਨੈ ਹੁਕਮ ਸਮਾਏਂਦਾ। ਹੁਕਮੀ ਆਇਆ ਹੁਕਮ ਸਮਾਇਆ, ਹੁਕਮੇ ਦੀਸੈ ਜਗਤ ਉਪਾਇਆ। ਹੁਕਮੇ ਸੁਰਗ ਮੱਛ ਪਇਆਲਾ, ਹੁਕਮੇ ਕਲਾ ਰਹਾਏਂਦਾ। ਹੁਕਮੇ ਧਰਤੀ ਧੌਲ ਸਿਰ ਫਾਰੰ, ਹੁਕਮੇ ਪੌਣ ਪਾਣੀ ਗੈਣਾਰੰ। ਹੁਕਮੇ ਸ਼ਿਵ ਸ਼ਕਤੀ ਘਰ ਵਾਸਾ, ਹੁਕਮੇ ਖੇਲ ਖਿਲਾਏਂਦਾ।